ਲਓ ਜੀ, ਵਰਿੰਦਰ ਸਿੰਘ ਨੇ ਕਰਤਾ ਜੇ ਹੁੱਡ ਉੱਚਾ। ਇਹਨੂੰ ਲਗਾਈ ਸਵਰਾਜ 855, ਅਗਲੇ ਪਾਸੇ ਵੱਡੇ ਟਾਇਰ ਪਾਤੇ ਜੀ। ਕੀ ਆਂਹਦਾ? ਐਸ ਟਰਾਲੇ ਦਾ ਹਿੱਸਾ ਰਿਪੇਅਰ ਕਰਨਾ ਜੀ, ਬੈਰਿੰਗ ਤੋੜਦਾ ਵਾੜ। ਤੇ ਆਹ ਟਰਾਲਾ ਅੱਗੇ ਵੀਡੀਓ ਪਾਈ ਸੀ ਵੀ ਵਿੰਗਾ ਹੋ ਗਿਆ ਸੀ ਤੇ ਉਹਨੂੰ ਫਿਰ ਸੈੱਟ ਕੀਤਾ। 26 ਬਾਈ 7.5 ਦਾ ਟਰਾਲਾ ਤੇ ਆਹ ਸਾਰੀ ਸਾਈਡ ਵਿੰਗੀ ਹੋ ਗਈ ਸੀ ਜੀ। ਵੇਖੋ ਕਿੱਡਾ ਹਰਾ ਟਰਾਲਾ।